ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਇੱਕ ਜ਼ਰੂਰੀ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦੀ ਭਰਤੀ ਬਾਰੇ। ਸੋ ਆਪਾਂ ਵਿਸਤਾਰ ਦੇ ਵਿੱਚ ਦੇਖਾਂਗੇ ਵੀ ਕੀ ਇਸ ਦੇ ਵਿੱਚ ਯੋਗਤਾ ਮੰਗੀ ਗਈ ਹੈ, ਕਿੰਨੀ ਹਾਈਟ ਮੰਗੀ ਗਈ ਹੈ, ਕਿੰਨੀ ਤਰੀਕ ਤੋਂ ਇਹ ਜਿਹੜੇ ਫਾਰਮ ਭਰੇ ਜਾਣਗੇ। ਸੋ ਇਸ ਵਾਰ ਸੋ ਇਸ ਵਾਰ ਪੰਜਾਬ ਪੁਲਿਸ ਦੁਆਰਾ ਦੋ ਹਜ਼ਾਰ ਚੌਵੀ ਦੀ ਭਰਤੀ ਵਿੱਚ ਕੁੱਲ ਸਤਾਰਾਂ ਸੌ ਛਿਆਲੀ ਪੋਸਟਾਂ ਕੱਢੀਆਂ ਗਈਆਂ ਨੇ ਜਿਹੜੀਆਂ, ਇਸ ਦੇ ਲਈ ਆਪਾਂ ਆਨਲਾਈਨ ਅਪਲਾਈ ਕਰ ਸਕਦੇ ਹਾਂ। ਇਸ ਦੇ ਵਿੱਚ ਹਾਈਟ ਹੈ ਜਿਹੜੀ ਲੜਕਿਆਂ ਲਈ ਉਹ ਹੈਗੀ ਆ ਪੰਜ ਫੁੱਟ ਸੱਤ ਇੰਚ, ਲੜਕੀਆਂ ਲਈ ਫੀਮੇਲ ਦੇ ਲਈ ਹੈਗੀ ਆ ਪੰਜ ਫੁੱਟ ਦੋ ਇੰਚ ਕੱਦ ਆ ਜਿਹੜਾ ਉਹ ਮੰਗਿਆ ਗਿਆ ਹੈ। ਚੌਦਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਜਿਹੜੇ ਫਾਰਮ ਉਹ ਭਰਨੇ ਸ਼ੁਰੂ ਹੋ ਗਏ ਸੀ ਸੱਤ ਸੱਤ ਵਜੇ ਸ਼ਾਮ ਦੇ ਤੋਂ, ਚਾਰ ਅਪ੍ਰੈਲ ਦੋ ਹਜ਼ਾਰ ਚੌਵੀ ਬਾਰਾਂ ਵਜੇ ਤੱਕ ਜਿਹੜਾ ਆਪਾਂ ਭਰ ਸਕਦੇ ਹਾਂ। ਸੋ ਇਸ ਦੇ ਲਈ ਆਪਾਂ ਨੂੰ ਅਪਲਾਈ ਕਰਨ ਦੇ ਲਈ ਜ਼ਰੂਰੀ ਡਾਕੂਮੈਂਟ ਨੇ ਜਿਹੜੇ ਵੀ ਕਿਹੜੇ ਕਿਹੜੇ ਚਾਹੀਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾ ਹੈਗਾ ਆਧਾਰ ਕਾਰਡ, ਪੈਨ ਕਾਰਡ, ਦਸਵੀਂ ਦਾ ਸਰਟੀਫਿਕੇਟ ਅਤੇ ਬਾਰ੍ਹਵੀਂ ਦਾ ਸਰਟੀਫਿਕੇਟ। ਐਸ ਸੀ ਬੀ ਸੀ ਵਿਦਿਆਰਥੀਆਂ ਲਈ ਕੈਂਡੀਡੇਟ ਦੇ ਲਈ ਜਾਤੀ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਇੱਕ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗੇਗੀ, ਇੱਕ ਸਾਈਨ ਹੋਣਗੇ, ਸਾਈਨ ਅਪਲੋਡ ਹੋਣਗੇ ਸਾਫ਼ ਪੇਪਰ 'ਤੇ, ਅਤੇ ਪੰਜਾਬ ਰੈਜ਼ੀਡੈਂਸ ਦਾ ਜਿਹੜਾ ਉਹ ਸਰਟੀਫਿਕੇਟ ਹੈ ਮੰਗਿਆ ਗਿਆ ਹੈ। ਇਸ ਦੇ ਵਿੱਚ ਅਠਾਰਾਂ ਤੋਂ ਅਠਾਈ ਸਾਲ ਦੀ ਇਹਦੇ ਵਿੱਚ ਉਮਰ ਮੰਗੀ ਗਈ ਹੈ। ਏਜ ਹੈ ਜਿਹੜੀ ਉਹ ਅਠਾਰਾਂ ਸਾਲ ਤੱਕ, ਅਠਾਰਾਂ ਸਾਲ ਤੋਂ ਲੈ ਕੇ ਅਠਾਈ ਸਾਲ ਤੱਕ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। ਪੰਜਾਬ ਪੁਲਿਸ ਦੀ ਭਰਤੀ ਲਈ ਦੋ ਹਜ਼ਾਰ ਚੌਵੀ ਦੇ ਲਈ ਫੀਸ ਹੈ ਜਿਹੜੀ ਉਹ ਸਾਢੇ ਛੇ ਸੌ ਫੀਸ ਹੈ ਬੀ ਸੀ ਵਿਦਿਆਰਥੀਆਂ ਲਈ, ਅਤੇ ਜਨਰਲ ਵਿਦਿਆਰਥੀਆਂ ਦੀ ਫੀਸ ਹੈਗੀ ਸਾਢੇ ਗਿਆਰਾਂ ਸੌ ਰੁਪਏ। ਸੋ ਇਹ ਆਪਾਂ ਔਨਲਾਈਨ ਤੁਸੀਂ ਅਪਲਾਈ ਕਰ ਸਕਦੇ ਹੋ। ਜਿਨ੍ਹਾਂ ਦੀ ਏਜ ਇਹਦੇ ਵਿੱਚ ਆਉਂਦੀ ਹੈ, ਬਹੁਤ ਸੁਨਹਿਰੀ ਮੌਕਾ ਹੈ। ਕੁੱਲ ਸਤਾਰਾਂ ਸੌ ਛਿਆਲੀ ਅਸਾਮੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਕੱਢੀਆਂ ਗਈਆਂ ਨੇ। ਹੋਰ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ, ਭਰਤੀ ਦੇ ਨਾਲ ਰਿਲੇਟਡ ਵੀਡੀਓ ਇਸ ਚੈਨਲ ਦੇ ਉੱਪਰ ਪੈਂਦੀਆਂ ਰਹਿਣਗੀਆਂ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦਾ ਲਿੰਕ ਅੱਗੇ ਸ਼ੇਅਰ ਕਰੋ ਤਾਂ ਕਿ ਜਿਹੜੇ ਪੰਜਾਬ ਪੁਲਿਸ ਦੀ ਭਰਤੀ ਦੀ ਤਿਆਰੀ ਕਰ ਰਹੇ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿਹੜੇ ਕਿਹੜੇ ਡਾਕੂਮੈਂਟ ਨੇ ਜਿਹੜੇ ਇਹਦੇ ਵਿੱਚ ਮੰਗੇ ਗਏ ਨੇ। ਪੰਜਾਬ ਪੁਲਿਸ ਦੇ ਨਾਲ ਨਾਲ ਪੰਜਾਬ ਦੀਆਂ ਹੋਰ ਵੀ ਪੋਸਟਾਂ ਨੇ ਜਿਹੜੀਆਂ ਚੱਲ ਰਹੀਆਂ ਨੇ, ਜਿਵੇਂ ਕਿ ਪੰਜਾਬ ਕਲਰਕ ਦੀਆਂ ਪੋਸਟਾਂ ਨੇ, ਇਹ ਇਹ ਕੁੱਲ ਦੋ ਸੌ ਅਠਵੰਜਾ ਪੋਸਟਾਂ ਨੇ। ਗ੍ਰੈਜੂਏਸ਼ਨ ਪਾਸ ਇਹਦੇ ਵਿੱਚ ਮੰਗੀ ਗਈ ਹੈ ਅਤੇ ਕੰਪਿਊਟਰ ਦਾ ਕੋਰਸ ਹੈ ਜਿਹੜਾ ਕਰਿਆ ਹੋਣਾ ਲਾਜ਼ਮੀ ਹੈ। ਅਠਾਰਾਂ ਤੋਂ ਸੈਂਤੀ ਸਾਲ ਤੱਕ ਉਮਰ ਚਾਹੀਦੀ ਹੈ ਇਹਦੇ ਵਿੱਚ।
ਪੰਜ ਚਾਰ ਦੋ ਹਜ਼ਾਰ ਚੌਵੀ ਤੱਕ ਨੇ ਜਿਹੜੇ ਉਹ ਆਨਲਾਈਨ ਫਾਰਮ ਆਪਾਂ ਭਰ ਸਕਦੇ। ਅਤੇ ਇਸ ਦੇ ਨਾਲ ਹੀ ਸੀਨੀਅਰ ਅਸਿਸਟੈਂਟ ਇੰਸਪੈਕਟਰ ਬਾਹਠ ਪੋਸਟਾਂ ਨੇ, ਇਹ ਗ੍ਰੈਜੂਏਸ਼ਨ ਪਾਸ ਅਤੇ ਕੰਪਿਊਟਰ ਕੋਰਸ ਪਾਸ ਵਿਦਿਆਰਥੀ ਇਸ ਨੂੰ ਅਪਲਾਈ ਕਰ ਸਕਦੇ ਨੇ। ਪੰਜ ਚਾਰ ਦੋ ਹਜ਼ਾਰ ਚੌਵੀ ਤੱਕ ਨੇ ਜਿਹੜੇ ਇਹ ਆਪਾਂ ਫਾਰਮ ਆਨਲਾਈਨ ਅਪਲਾਈ ਕਰ ਸਕਦੇ ਹਾਂ। ਤੇ ਇਸ ਦੇ ਨਾਲ ਲੇਬਰ ਇੰਸਪੈਕਟਰ, ਇਹਦੀਆਂ ਕੁੱਲ ਬਵੰਜਾ ਪੋਸਟਾਂ ਨੇ, ਗ੍ਰੈਜੂਏਸ਼ਨ ਪਾਸ ਅਪਲਾਈ ਕਰ ਸਕਦੇ ਨੇ। ਇਹਦੇ ਵਿੱਚ ਅਠਾਰਾਂ ਤੋਂ ਸੈਂਤੀ ਸਾਲ ਤੱਕ ਉਮਰ ਮੰਗੀ ਗਈ ਹੈ। ਇੱਕ ਚਾਰ ਦੋ ਹਜ਼ਾਰ ਚੌਵੀ ਤੱਕ ਨੇ ਜਿਹੜੇ ਇਹ ਫਾਰਮ ਆਪਾਂ ਭਰ ਸਕਦੇ ਹਾਂ। ਸੋ ਇਹਦੇ ਨਾਲ ਹੀ ਸੀਨੀਅਰ ਸਹਾਇਕ ਦੀਆਂ ਇੱਕ ਸੌ ਇਕੱਤੀ ਪੋਸਟਾਂ ਨੇ, ਗ੍ਰੈਜੂਏਸ਼ਨ ਪਾਸ ਮੰਗੀ ਗਈ ਹੈ। ਇਹਦੇ ਵਿੱਚ ਅਠਾਰਾਂ ਤੋਂ ਸੈਂਤੀ ਸਾਲ ਤੱਕ ਉਮਰ ਮੰਗੀ ਗਈ ਹੈ। ਦੋ ਚਾਰ ਦੋ ਹਜ਼ਾਰ ਚੌਵੀ ਤੱਕ ਨੇ ਜਿਹੜੇ ਉਹ ਫਾਰਮ ਭਰੇ ਜਾਣਗੇ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਵੀਆਂ ਨਵੀਆਂ ਨੇ ਜਿਹੜੀਆਂ ਉਹ ਪੋਸਟਾਂ ਬਾਰੇ ਹੋਰ ਵੀ ਜਾਣਕਾਰੀਆਂ ਤੁਹਾਨੂੰ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।